ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸ੍ਰੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲੈ ਤੇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਤੇ ਹੋਈ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵੇਸਾਹ ਦਾਨ, ਭਰੋਸਾ ਦਾਨ, ਦਾਨ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ।
ਪਿੱਛੇ ਪਿੱਛੇ ਹੋਇਓ ਯਾਰ ਥੋੜੀ। ਪਿੱਛੇ ਜਗ੍ਹਾ ਹੈਗੀ ਤਾਂ ਪਿੱਛੇ ਹੋ ਗਏ।
ਕਿਨ ਕਟੈ ਬਣੀ ਮੂਲਾਲਨ ਸਿਉ ਪ੍ਰੀਤ ਬਣੀ, ਤੋਰੀ ਨ ਛੂਟੈ, ਛੋਰੀ ਨ ਛੂਟੈ, ਛੋਰੀ ਨ ਛੂਟੈ,
ਜੋ ਤਿਸ ਭਾਵੈ ਸੋ ਪਰਵਾਨ। ਗੁਰ ਜੈਸਾ ਗੁਰ ਜੈਸਾ ਨਾਹੀ ਕੋਏ, ਗੁਰ ਜੈਸਾ ਨਾਹੀ।
ਚਲੋ ਚਲੋ, ਸਰਬਤ ਤਾਲੀਆਂ।
ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੁੱਟਣਾ, ਉਹ ਰੰਗੇ ਦਾ ਨਹੀਂ ਛੁੱਟਿਆ, ਇਹ ਕਿਹੜੇ ਬਾਤ ਦੀ ਬੋਲੀ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਰੰਗਰੇਜ਼ ਨੂੰ ਕਹਿ ਰਹੇ, ਰੰਗਰੇਜ਼ ਤੂੰ ਮੇਰੇ ਚਾਰਾਂ ਪੁੱਤਰ ਸ਼ਹੀਦ ਕਰਕੇ।
ਵੱਲੋਂ ਜਿਹੜੀ ਗੁਰੂ ਮਹਾਰਾਜ ਦੇ ਸਤਿਕਾਰ ਦੇ ਵਜੋਂ ਉਹਨਾਂ ਦੇ ਪਿਛਲੇ ਪਾਸੇ ਜੋ ਲੰਗਰ ਲੱਗੇ ਹੁੰਦੇ ਆ, ਉਹਨਾਂ ਦੀ ਜੋ ਵੇਸਟ ਮਟੀਰੀਅਲ ਹੁੰਦਾ ਪਿੱਛੇ ਬਹੁਤ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਅਸੀਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ, ਉੱਥੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਲੁਧਿਆਣਾ ਵੀ ਜਿਹੜਾ ਇਸ ਧੰਨਤਾ ਦੇ ਯੋਗ ਹੈ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ ਉਹਨਾਂ ਵੱਲੋਂ ਉਲੀਕਿਆ ਗਿਆ ਹੈ ਔਰ ਇਹ ਉਹਨਾਂ ਦੀ ਰਹਿਨੁਮਾਈ ਹੇਠ ਸ਼ੁਰੂ ਕੀਤਾ ਜਾਂਦਾ ਹੈ। ਇਹਦੇ ਵਿੱਚ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਗੁਰੂ ਘਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਫਿਰ ਤੁਸੀਂ ਆਪ ਹੀ ਹੁਣ ਕਰੋ ਜਾਣਕਾਰੀ। ਨਗਰ ਕੀਰਤਨ ਕੱਢੇ ਜਾ ਰਹੇ।
ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪਿਛਲੇ ਦਿਨੀ ਪ੍ਰਕਾਸ਼ ਦਿਵਸ ਨਿਕਲ ਕੇ ਗਿਆ। ਬਹੁਤੀਆਂ ਸੰਗਤਾਂ, ਕਿਉਂਕਿ ਉਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਚੱਲ ਰਿਹਾ ਸੀ, ਪੰਜ ਤਰੀਕ ਨੂੰ ਮਨਾ ਰਹੀਆਂ ਨੇ। ਤੇ ਆਹ ਜਿਹੜਾ ਨਗਰ ਕੀਰਤਨ ਅੱਜ ਨਿਕਲ ਰਿਹਾ, ਗੁਰਦੁਆਰਾ ਕਲਗੀਧਰ ਸਿੰਘ ਸਭਾ ਕੇਂਦਰੀ ਸਥਾਨ ਆ ਲੁਧਿਆਣੇ ਦਾ, ਇੱਥੋਂ ਸ਼ੁਰੂ ਤੋਂ ਲੈ ਕੇ ਨਗਰ ਕੀਰਤਨ ਅਕਾਲੀ ਜਥਾ ਲੁਧਿਆਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਪੁਰਬ ਜਿਹੜਾ ਕੱਢਦੇ ਆ। ਸੋ ਗੁਰਪੁਰਬ ਦੀਆਂ ਜਿਹੜੀਆਂ ਅੱਜ ਨਗਰ ਕੀਰਤਨ ਦੀਆਂ ਤਿਆਰੀਆਂ ਆਰੰਭ ਹੋ ਗਈਆਂ ਨੇ, ਤਿਆਰ ਕੰਪਲੀਟ ਆ, ਅਰਦਾਸ ਹੋ ਗਈ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਗਵਾਈ ਦੇ ਵਿੱਚ ਪੰਜ ਪਿਆਰਿਆਂ ਦੇ ਨਾਲ ਨਗਰ ਕੀਰਤਨ ਨਿਕਲਣ ਜਾ ਰਿਹਾ। ਸੋ ਸਤਿਗੁਰ ਕਿਰਪਾ ਕਰਨ, ਸਾਰੀ ਸੰਗਤ ਨੂੰ ਸਮੱਤ ਬਖਸ਼ਣ, ਗੁਰੂ ਵਾਲਾ ਬਣਾਉਣ, ਔਰ ਜੋ ਗੁਰੂ ਸਾਹਿਬ ਨੇ ਜਿਸ ਮਕਸਦ ਨੂੰ ਲੈ ਕੇ ਇਹਨਾਂ ਮਹਾਨ ਸੰਘਰਸ਼ ਲੜਿਆ ਜਾਂ ਸੇਧ ਦਿੱਤੀ, ਉਹ ਸਾਨੂੰ ਸਾਰਿਆਂ ਨੂੰ ਉਹਦੇ ਤੇ ਪਹਿਰਾ ਦੇਣਾ ਜਾਂ ਉਹਦੇ ਉਸ ਰਸਤੇ ਤੇ ਚੱਲਣ ਦੀ ਸਮੱਤ ਬਖਸ਼ੇ ਗੁਰੂ। ਇਹ ਬਹੁਤ ਲੋੜ ਆ। ਅੱਜ ਗੱਲਾਂ ਬਹੁਤ ਹੋ ਰਹੀਆਂ ਨੇ, ਗੱਲਾਂ ਬਹੁਤ ਕਰ ਰਹੇ ਆ, ਪਰ ਜੋ ਮਾਰਗ ਹੈ ਗੁਰੂ ਸਾਹਿਬ ਦਾ, ਜੋ ਰਸਤਾ ਗੁਰੂ ਸਾਹਿਬ ਦਾ, ਉਹਦੇ ਤੇ ਚੱਲਣ ਵਾਸਤੇ ਅਸੀਂ ਹਜੇ ਓਨਾ ਤਿਆਰ ਨਹੀਂ ਗੇ। ਕਈ ਅਸੀਂ ਪਦਾਰਥਵਾਦੀ ਹੋ ਗਏ ਹਾਂ, ਪਦਾਰਥਾਂ ਦੇ ਮਗਰ ਪਏ ਹਾਂ, ਕਈ ਗੱਲਾਂ ਹੋਰ ਨੇ, ਜਿਸ ਕਰਕੇ ਅਸੀਂ ਹਜੇ ਉਸ ਮੁਕਾਮ ਨੂੰ ਹਾਸਲ ਨਹੀਂ ਕਰ ਸਕੇ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ। ਸੋ ਜਦੋਂ ਕਰ ਲਾਂਗੇ, ਉਦੋਂ ਸਾਡਾ ਹੀ ਭਲਾ। ਸੋ ਮੈਂ ਸਮੁੱਚੀ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ।
ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ, ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ, ਮੈਨੂੰ ਕੌਮ ਦੇ ਨਾਮ ਦੀ ਚੜ੍ਹੇ ਰੰਗਣਾ, ਮੈਂ ਵੀ ਮਾਣ ਲਾਂ ਰੱਬੀ ਨਜ਼ਾਰਿਆਂ ਨੂੰ। ਅੱਗੋਂ ਪੰਜਾਂ ਨੇ ਆਖਿਆ, ਪਤਾ ਹੈ ਜੀ ਸੌਦਾ ਕਿਸ ਭਾਅ ਪਿਆ ਬੰਜਾਰਿਆਂ ਨੂੰ, ਨਾ ਇਹ ਮੁਫਤ ਲਿਆ ਨਾ ਹੀ ਮੁਫਤ ਮਿਲਦਾ, ਮਿਲਦਾ ਸਿਰਾਂ ਦੇ ਬੋਬਿਆਂ ਤਾਰਿਆਂ ਨੂੰ। ਸਤਿਗੁਰਾਂ ਆਖਿਆ, ਰੱਬ ਗਵਾਹ ਲੈ ਲਓ, ਕੀਤੇ ਕੌਲ ਤੇ ਪੂਰਨੇ ਪਾ ਦਿਆਂਗਾ, ਉਹ ਤੁਸਾਂ ਸੀਸ ਦਿੱਤੇ ਸਿੰਘੋ ਅੰਮ੍ਰਿਤ ਲੈਣ ਬਦਲੇ ਮੈਂ ਸਰਬੰਸ ਕੁਰਬਾਨ ਕਰਵਾ ਦਿਆਂਗਾ।
ਬਾਜਾਂ ਵਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਜਿਸ ਨੇ ਦੇਸ਼ ਲਈ, ਧਰਮ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਤਰ੍ਹਾਂ ਲੁਧਿਆਣਾ ਸ਼ਹਿਰ ਦੇ ਕੇਂਦਰੀ ਸਥਾਨ ਗੁਰਦੁਆਰਾ ਸਿੰਘ ਸਭਾ ਕਲਗੀਧਰ ਸਾਹਿਬ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਬੜੀ ਵੱਡੀ ਗਿਣਤੀ ਨਾਲ ਸ਼ਾਮਲ ਹੋ ਕੇ ਸੰਗਤਾਂ ਇਸ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾ ਰਹੀਆਂ ਨੇ ਤੇ ਉੱਥੇ ਆਪਣਾ ਜੀਵਨ ਸਫਲ ਕਰ ਰਹੀਆਂ ਨੇ। ਮੈਂ ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਤੇ ਸ਼ਹਿਰ ਵਾਸੀਆਂ ਵੱਲੋਂ ਜੋ ਨਗਰ ਕੀਰਤਨ ਕੱਢਿਆ ਗਿਆ ਹੈ, ਅਕਾਲਗੜ੍ਹ ਮਾਰਕੀਟ ਦੇ ਵੱਲੋਂ ਲੰਗਰ ਲਾ ਕੇ ਸਵਾਗਤ ਕੀਤਾ ਗਿਆ ਹੈ। ਸਮੂਹ ਚੌੜਾ ਬਾਜ਼ਾਰ, ਘਾਹ ਮੰਡੀ, ਫੁੱਟਮੱਲਾ ਚੌਂਕ ਹੁੰਦਾ ਹੋਇਆ ਕਲਗੀਧਰ ਚੌਂਕ ਦੇ ਵਿੱਚ ਜਾ ਕੇ ਦੁਬਾਰਾ ਸਮਾਪਤ ਹੋਏਗਾ। ਇਸ ਵਜ੍ਹਾ ਸਾਰੇ ਸ਼ਹਿਰ ਵਾਸੀਆਂ ਨੂੰ, ਸਮੂਹ ਲੁਧਿਆਣਾ ਵਾਸੀਆਂ ਨੂੰ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀਆਂ ਦਾ ਦਿਨ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੈ। ਉਹਨਾਂ ਦੇ ਗੁਰਪੁਰਬ ਦੇ ਮੌਕੇ ਤੇ ਸਾਡੀ ਸੁਸਾਇਟੀ ਨੇ, ਹਰਜੀ ਜੀ ਨੇ, ਬਾਬਾ ਜੀ ਨੇ, ਬਾਕੀ ਸਾਰੇ ਅ, ਸਾਡੇ ਵੀਰ ਟੀਟੂ ਵੀਰ ਜੀ ਨੇ ਸੇਵਾ ਦਿੱਤੀ ਹੈ ਤੇ ਉਹਦੇ ਨਾਲ ਲੰਗਰ ਤਿਆਰ ਹੋਇਆ। ਕਿਸੇ ਇੱਕ ਦਾ ਕੋਈ ਲੰਗਰ ਨਹੀਂ ਹੈਗਾ, ਸਾਰੀ ਜਨਤਾ ਦਾ ਲੰਗਰ ਹੈ। ਸਾਰੀ ਜਨਤਾ ਕੋਲੋਂ ਪੈਸੇ ਲੈ ਕੇ ਲੰਗਰ ਬਣਾਇਆ ਗਿਆ, ਜ- ਸੰਗਤ 'ਚ ਵਰਤਾ ਰਹੇ ਆ, ਬਹੁਤ ਵਧੀਆ ਵਰਤਾ ਰਹੇ ਆ। ਬਹੁਤ ਗੁਰੂ ਦੀ ਕਿਰਪਾ ਹੋਈ ਹੈ। ਚਾਹ ਪਕੌੜਾ, ਸਵੀਟ ਕੋਰਨ, ਸਵੀਟ ਕੋਰਨ ਹੈਗੇ ਨੇ। ਸੰਗਤਾਂ ਨੂੰ ਬੇਨਤੀ ਹੈ, ਸਾਡੇ ਸਟਾਲ ਤੇ ਆ ਕੇ ਖਾਓ ਤੇ ਗੁਰੂ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਉਤਸਵ ਵਾਸਤੇ ਮਨਾਉਣ ਵਾਸਤੇ। ਵਾਹਿਗੁਰੂ ਜੀ ਦੀ ਕਿਰਪਾ ਹਮੇਸ਼ਾ ਤੇ ਬਣਿਆ ਰਵੇ। ਅਕਾਲ ਤਖਤ ਸਾਰਾ ਸਾਰਾ ਸਿੱਖ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ। ਅਸੀਂ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੋ
ਗੁਰਪੁਰਬ ਦੇ ਸੰਬੰਧ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਹੈ। ਬੜੀ ਲੋਕ, ਬੜੇ ਲੰਗਰ ਲੱਗੇ, ਬੜੇ ਲੋਕ ਖੁਸ਼ੀਆਂ ਨਾਲ ਕੀਰਤਨ ਕਰਦੇ ਜਾ ਰਹੇ ਨੇ, ਬੜਾ ਪਿਆਰ ਦਿਖਾ ਰਹੇ ਨੇ ਆਪਣਾ। ਬਹੁਤ ਅੱਛਾ ਲੱਗਦਾ ਹੈਗਾ, ਹਮੇਸ਼ਾ ਵਾਸਤੇ ਇਦਾਂ ਹੀ ਹੁੰਦਾ ਰਹੇ।
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਬਾਬਾ ਜੀ ਨੇ ਅੱਜ ਸਾਨੂੰ ਮੌਕਾ ਦਿੱਤਾ ਹੈ ਜੇ ਅਸੀਂ ਆਪਣੇ ਦੁਕਾਨ ਦੇ ਸਾਹਮਣੇ ਸਟਾਲ ਲਗਾ ਕੇ ਅਹ, ਉਹਦੀ ਬਖਸ਼ਿਸ਼ ਨਾਲ ਅੱਜ ਸੇਵਾ ਦਾ ਮੌਕਾ ਮਿਲਿਆ ਹੈ ਜੀ। ਅਸੀਂ ਅੱਜ ਆਪ ਜੀ ਨੂੰ ਬਹੁਤ ਬਹੁਤ ਸ਼ੁਕਰਾਨਾ, ਜਿਹੜੀ ਬਾਬਾ ਜੀ ਦਾ ਬਹੁਤ ਸ਼ੁਕਰਾਨਾ ਹੈ ਜਿਹੜਾ ਸਾਨੂੰ ਉਹਨਾਂ ਨੇ ਇਸ ਮੌਕਾ ਦਾ ਸਾਨੂੰ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸੰਬੰਧ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਗੁਰਪੁਰਬ ਹੈ, ਉਹਦੇ ਸੰਬੰਧ ਵਿੱਚ ਨਗਰ ਕੀਰਤਨ ਜੋ ਕਿ ਠਾਠਾ ਮਾਰਦਾ ਹੋਇਆ ਕਲਗੀਧਰ ਸਾਹਿਬ ਤੋਂ ਚੱਲ ਕੇ ਸਾਡੇ ਵਿੱਚ ਪਹੁੰਚ ਗਿਆ ਹੈ, ਜਿੰਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਹਰ ਸਾਲ, ਮਤਲਬ ਹਰ ਸਾਲ 'ਚ ਜਿੰਨੇ ਵੀ ਨਗਰ ਕੀਰਤਨ ਆਉਂਦੇ ਨੇ, ਸਾਡੀ ਸੁਸਾਇਟੀ, ਸਾਡੇ ਭਰਾਵਾਂ ਵੱਲੋਂ ਅਸੀਂ ਇੱਥੇ ਲੰਗਰ ਦੀ ਸੇਵਾ ਕਰਦੇ ਹਾਂ ਤੇ ਮਹਾਰਾਜ ਇੱਦਾਂ ਹੀ ਸਾਨੂੰ ਬਖਸ਼, ਮਤਲਬ ਸਾਡੇ ਤੇ ਮਿਹਰ ਕਰੇ ਵੀ ਅਸੀਂ ਇੱਦਾਂ ਹੀ ਲੰਗਰ ਲਾਉਂਦੇ ਰਹੀਏ। ਬਸ
ਕੀ ਕੀ ਸਰ ਅੱਜ ਤੁਸੀਂ ਉਪਰਾਲੇ ਕੀਤੇ ਨੇ ਅੱਜ? ਕੀ ਕੀ ਆਈਟਮਾਂ ਦੇ ਕੀ ਕੀ ਉਪਰਾਲੇ ਕੀਤੇ?
ਇਹ ਤਾਂ ਗੁਰੂ ਸਾਹਿਬ ਆਪ ਹੀ ਕਰਾਉਣ ਵਾਲੇ ਨੇ ਜੀ,
ਅਸੀਂ ਅੱਜ ਦੇਖੋ ਜੀ, ਬਸ
ਹਾਂਜੀ ਹਾਂਜੀ ਹਾਂਜੀ।
ਅਸੀਂ ਕੌਣ?
ਅਸੀਂ ਬੱਚਿਆਂ ਵਾਸਤੇ ਅੱਜ ਸਵੀਟ ਕੋਰਨ, ਹੌਟ ਡੌਗ ਤੇ ਚਿਪਸ, ਫਰੈਂਚ ਫਰਾਈਜ਼, ਇਹ ਆਈਟਮਾਂ ਤਿਆਰ ਕੀਤੀਆਂ।
ਠੀਕ ਹੈ, ਤੇ ਕਿਹੜਾ ਏਰੀਆ ਪੈ ਜਾਂਦਾ ਜੀ, ਪ੍ਰੋਪਰ ਐਡਰੈਸ ਕੀ ਆਪਣਾ ਜੀ?
ਇਹ ਮੇਨ ਪੈਂਦਾ ਜੀ ਸੀਐਮਸੀ ਚੌਂਕ, ਛੇਵੀਂ ਪਾਤਸ਼ਾਹੀ ਗੁਰਦੁਆਰਾ। ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਪੂਰਨ ਸਹਿਯੋਗ ਦੇ ਨਾਲ ਅਸੀਂ ਇੱਥੇ ਸਾਰਾ ਲੰਗਰ ਚਲਾਉਂਦੇ ਹਾਂ।
ਠੀਕ ਹੈ ਜੀ। ਤੇ ਹੋਰ ਭਾਜੀ,
ਉਹ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਦੇ ਸਬੰਧ 'ਚ ਅੱਜ ਵਿਸ਼ਾਲ ਨਗਰ ਕੀਰਤਨ ਸ਼ਹਿਰ ਦੇ ਕੇਂਦਰੀ ਸਥਾਨ ਗੁਰਦੁਆਰਾ ਕਲਗੀਧਰ ਸਿੰਘ ਸਭਾ ਤੋਂ ਆਰੰਭ ਹੋਇਆ। ਸੋ ਅੱਜ ਸਮੁੱਚੇ ਪੁਰਾਣੇ ਰੂਟ ਦੇ ਮੁਤਾਬਕ ਸ਼ਹਿਰ 'ਚ ਮਹਾਰਾਜ ਦੇ ਦਰਸ਼ਨਾਂ ਨੂੰ ਮੈਂ ਸਮਝਦਾ ਸਮੁੱਚੀ ਸੰਗਤ ਅੱਜ ਜਿੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਅੱਜ ਹਾਜ਼ਰੀ ਲਵਾ ਰਹੀ ਹੈ, ਉੱਥੇ ਸਮੁੱਚੇ ਮੈਂ ਸਮਝਦਾ ਬਾਜ਼ਾਰ ਵਾਲਿਆਂ ਨੇ, ਸਮੁੱਚੀਆਂ ਕਮੇਟੀਆਂ ਨੇ ਅੱਜ ਜਿੱਥੇ ਥਾਂ ਥਾਂ ਲੰਗਰ ਛਬੀਲ ਹੈ, ਜਿੱਥੇ ਖੀਰ ਦੇ ਲੰਗਰ ਹੈ, ਪਕੌੜੇ ਦੇ ਲੰਗਰ ਹੈ, ਸਾਰੇ ਲੱਗੇ ਆ। ਸੋ ਮੈਂ ਸਮਝਦਾ ਕਿ ਐਸੇ ਗੁਰੂ ਦੇ, ਜਿਸ ਗੁਰੂ ਨੇ ਮੈਂ ਸਮਝਦਾ ਸਾਨੂੰ ਸਿੱਖੀ ਬਖਸ਼ੀ ਹੈ ਔਰ ਆਪਣਾ ਸਮੁੱਚਾ ਸਰਬੰਸ ਵਾਰ ਕੇ ਜਿੱਥੇ ਕੌਮ ਦਾ ਔਰ ਦੇਸ਼ ਨੂੰ ਮੈਂ ਸਮਝਦਾ ਇੱਕ ਆਜ਼ਾਦ ਰਹਿਣ ਦਾ ਅੱਜ ਸਾਨੂੰ ਜੋ ਸੁਭਾਗਿਆ ਹੋਇਆ, ਅੱਜ ਜਿਹੜੇ ਸਿੱਖ ਕੌਮ ਜਿਹੜੀ ਅੱਜ ਮਾਣ ਕਰ ਸਕਦੀ ਹੈ। ਸੋ ਐਸੇ ਗੁਰੂ ਗੋਬਿੰਦ ਸਿੰਘ ਗੁਰੂ ਮਹਾਰਾਜ ਦੇ ਗੁਰਪੁਰਬ ਦੀ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਬਸੰਤ, ਬਸੰਤ ਆਈਸਕ੍ਰੀਮ ਤੋਂ ਸਾਰੇ ਦੇਸ਼ ਵਾਸੀਆਂ ਨੂੰ ਜੋ ਅੱਜ ਨਗਰ ਕੀਰਤਨ ਨਿਕਾਲਿਆ ਜਾ ਰਿਹਾ, ਉਹਦੀ ਵਧਾਈ ਦਿੰਦਾ ਹਾਂ ਔਰ ਸਤਿਗੁਰੂ ਦੇ ਚਰਨਾਂ ਵਿੱਚ, ਜਿਨ੍ਹਾਂ ਦਾ ਅਸੀਂ ਮਹਾਨ ਗੁਰਪੁਰਬ ਮਨਾ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ, ਉਹਨਾਂ ਦੀ ਅਰਦਾਸ ਬੇਨਤੀ ਅਰਜ਼ੋਈ ਕਰਦਾ ਹਾਂ ਕਿ ਸਾਰੇ ਸੰਸਾਰ ਤੇ ਜਿੱਦਾਂ ਤੁਸੀਂ ਕੱਲ੍ਹ ਤਾਰਨ ਆਏ ਸੀ, ਉੱਦਾਂ ਤੁਸੀਂ ਤਾਰੋ, ਲੋਕਾਂ ਤੇ ਮਿਹਰ ਕਰੋ, ਕਾਰੋਬਾਰ ਤਰੱਕੀਆਂ ਹੋਣ। ਨਵਾਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ। ਨਵਾਂ ਸਾਲ ਤੁਹਾਡੇ ਸਾਰੇ ਲਈ ਖੁਸ਼ੀਆਂ ਭਰਿਆ ਹੋਵੇ।
ਵਧੀਆ ਖੁਸ਼ੀ ਦਾ ਮੌਕਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਸਾਡੇ ਇੱਧਰ ਆ ਰਹੀਆਂ ਹਨ ਅਤੇ ਸਾਰਿਆਂ ਨੂੰ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਸੰਦੇਸ਼ ਹੈ ਉਹ ਹਰ ਇੱਕ ਦੂਜੇ ਨੂੰ ਦੱਸਣ, ਘਰ ਘਰ ਤੱਕ ਪਹੁੰਚਾਉਣ ਅਤੇ ਤਾਂ ਕਿ ਉਹਨਾਂ ਦੇ ਦੁਆਰਾ ਦਿੱਤੀਆਂ ਹੋਈਆਂ ਜੋ ਸਿੱਖਿਆਵਾਂ ਨੇ, ਉਹਨਾਂ ਸਿੱਖਿਆਵਾਂ ਤੋਂ ਅਸੀਂ ਵੀ ਕੁਝ ਸਿੱਖ ਲਈਏ ਅਤੇ ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਕੋਸ਼ਿਸ਼ ਕਰੀਏ ਕਿ ਜੀਵਨ ਨੂੰ ਅਸੀਂ ਉਸ ਤਰੀਕੇ ਨਾਲ ਹੀ ਢਾਲੀਏ। ਅਤੇ ਸੰਗਤਾਂ ਨੂੰ ਇੱਕ ਵਾਰ ਫਿਰ ਮੇਰੇ ਵੱਲੋਂ ਗੁਰਪੁਰਬ ਦੀ ਸਭ ਵੱਧ ਤੋਂ ਵੱਧ ਵਧਾਈ।
ਇਹ ਕਿਹੜੇ ਗੁਰਦੁਆਰਾ ਸਾਹਿਬ ਦਾ ਕੱਢੇ ਹੋਏ ਨਗਰ ਕੀਰਤਨ?
ਗੁਰਦੁਆਰਾ ਕਲਗੀਧਰ।
ਤੇ ਪ੍ਰੋਪਰ ਜਗ੍ਹਾ ਕਿੱਥੇ ਆ ਜਿੱਥੇ ਆਪਾਂ?
ਇਹ ਫੀਲਡਗੰਜ ਮੇਨ ਰੋਡ ਹੈ ਜੀ। ਇੱਥੇ ਪਿਛਲੇ ਤਕਰੀਬਨ ਤਕਰੀਬਨ ਸੌ ਸਾਲ ਪੁਰਾਣਾ ਇਤਿਹਾਸ ਹੈ ਔਰ ਬਚਪਨ ਤੋਂ ਜਦੋਂ ਅਸੀਂ ਛੋਟੇ ਹੁੰਦੇ ਸੀ, ਪੰਜ ਸਾਲ ਛੇ ਸਾਲ ਦੇ, ਅਸੀਂ ਵੀ ਇੱਥੇ ਗੁਰਦੁਆਰਾ ਸਾਹਿਬ 'ਚ ਡਿਊਟੀਆਂ ਦਿਆ ਕਰਦੇ ਸੀ ਅਤੇ ਬੜਾ ਪੁਰਾਣਾ ਇਤਿਹਾਸ ਹੈ ਤੇ ਸਟਾਰਟਿੰਗ ਦੇ ਹੁਣ ਵੀ ਤੁਹਾਨੂੰ ਨੈੱਟ ਤੇ ਕਈ ਇੱਦਾਂ ਦੀ ਵੀਡੀਓਜ਼ ਮਿਲ ਜਾਣਗੀਆਂ ਜਿਹੜੀਆਂ ਲਗਭਗ ਪੰਜਾਹ ਪੰਜਾਹ ਸਾਲ ਪੁਰਾਣੀਆਂ ਨੇ, ਤੇ ਉਹੀ ਰੌਣਕ, ਉਹੀ ਸਿਸਟਮ ਚੱਲਿਆ ਆ ਰਿਹਾ ਬਸ।
ਓਕੇ, ਠੀਕ ਹੈ, ਚਲੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਕਲਗੀਧਰ ਸਾਹਿਬ ਤੋਂ ਚੱਲ ਕੇ ਠਾਠਾ ਮਾਰਦਾ ਹੋਇਆ ਚੌੜਾ ਬਾਜ਼ਾਰ ਸੀਐਮਸੀ ਚੌਂਕ ਪੁੱਜਾ। ਸਾਡੇ ਸੁਖਵਿੰਦਰ ਸਿੰਘ ਸਹਿਗਲ ਭਾਜੀ ਨੇ ਜੋ ਲੰਗਰ ਆਪਣੀ ਸੁਸਾਇਟੀ ਵੱਲੋਂ ਲਾਇਆ, ਹਰ ਸਾਲ ਦੀ ਤਰ੍ਹਾਂ ਜੋ ਵੀ ਨਗਰ ਕੀਰਤਨ ਆਉਂਦਾ ਉਹਦੇ ਵਿੱਚ ਇਹ ਸਹਿਯੋਗ ਦੇ ਕੇ, ਸਾਰਿਆਂ ਦਾ ਸਹਿਯੋਗ ਪਵਾ ਕੇ ਔਰ ਆਪਣੇ ਵੱਲੋਂ ਕਰਕੇ ਇਹ ਜੋ ਨਗਰ ਕੀਰਤਨ ਦੀ ਸੇਵਾ ਨਿਭਾਉਂਦੇ ਹਨ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਮਹਾਰਾਜ ਕਰੇ ਸੱਚਾ ਪਾਤਸ਼ਾਹ ਇਹਨਾਂ ਦੇ ਬਖਸ਼ਿਸ਼ ਬਖਸ਼ੇ ਤੇ ਹਰ ਸਾਲ ਇਸੇ ਤਰ੍ਹਾਂ ਇਸ ਤੋਂ ਵੱਧ ਚੜ੍ਹ ਕੇ ਨਗਰ ਕੀਰਤਨ ਦੇ ਵਿੱਚ ਸਹਿਯੋਗ ਦੇਣ। ਅਸੀਂ ਸਾਰੇ ਭਰਾ ਇਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ-ਏ-ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਹੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਅੱਜ ਉਸੇ ਸਬੰਧ ਦੇ ਵਿੱਚ ਗੁਰਦੁਆਰਾ ਕਲਗੀਧਰ ਸਿੰਘ ਸਭਾ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਨਿਕਾਲਿਆ ਜਾ ਰਿਹਾ ਹੈ। ਉਸੇ ਉਪਲਕਸ਼ ਦੇ ਵਿੱਚ ਅੱਜ ਰੇਲਵੇ ਸਟੇਸ਼ਨ ਦੇ ਸ਼ੋਪਕੀਪਰ ਐਸੋਸੀਏਸ਼ਨ ਵੱਲੋਂ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਰੇ ਸਮਾਜ ਸੇਵਕਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ ਹੈ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ, ਉਹਨੂੰ ਪੁਸ਼ਪ ਵਰਸ਼ਾ ਕਰਕੇ, ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਇੱਕ ਵਾਰੀ ਫਿਰ ਤੋਂ ਮੈਂ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ, ਲੱਖ ਲੱਖ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਸਮ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਗੁਰਪੁਰਬ ਦੀਆਂ ਨਗਰ ਕੀਰਤਨ 'ਚ ਆਈਆਂ ਸਮੂਹ ਸੰਗਤਾਂ ਦਾ ਜੀ ਆਇਆਂ ਨੂੰ, ਜੀ ਆਇਆਂ ਨੂੰ ਤੇ ਸਾਰੀ ਲੋਕਾਈ ਨੂੰ, ਗੁਰੂ ਨਾਨਕ ਨਾਮ ਲੈਵਾ ਲੋਕਾਈ ਨੂੰ ਗੁਰੂ ਸਾਹਿਬ ਦੇ ਜੀਵਨ ਉਪਦੇਸ਼ ਤੇ ਚੱਲਣ ਦੀ ਪ੍ਰੇਰਣਾ ਤੇ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਠੀਕ ਹੈ ਜੀ, ਓਕੇ।
ਬਹੁਤ ਵਧੀਆ ਜੀ। ਹਾਂਜੀ, ਹੋਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਗੁਰੂ ਕਲਗੀਧਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ ਵਿੱਚ ਜੋ ਸੰਗਤਾਂ ਸ਼ਮੂਲੀਅਤ ਕਰ ਰਹੀਆਂ ਨੇ, ਉਹਨਾਂ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਦੂਖਨਿਵਾਰਨ ਸਾਹਿਬ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿਸ ਤਰ੍ਹਾਂ ਆਪ ਜੀ ਵਿਸ਼ਾਲ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਹੋ, ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਚਾਰ ਤੇ ਪੰਜ ਤਰੀਕ ਨੂੰ ਵਿਸ਼ੇਸ਼ ਸਮਾਗਮ ਉਲੀਕੇ ਗਏ ਨੇ। ਆਪ ਸੰਗਤਾਂ ਨੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।